ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਤੇ ਅੱਜ ਸੁਭਦੀਪ ਦੀ ਤਾਈ ਨੇ ਕੀਤਾ ਇਨਵਾਈਟ ਸੁੱਭ ਨੂੰ, ਕਹਿੰਦੀ ਲੈ ਕੇ ਆਓ ਘਰ, ਤੇ ਅਸੀਂ ਚੱਲੇ ਉੱਥੇ। ਤੇ ਸ਼ੁਭਦੀਪ ਹੁਣੀ ਰੈਡੀ ਹੋ ਗਏ ਆ ਤੇ ਹੁਣ ਜਾਂਦੇ ਅਸੀਂ ਲੈ ਕੇ ਸੁੱਭ ਨੂੰ। ਤੇ ਪਹਿਲੀ ਵਾਰੀ ਜਾਊਗਾ ਆਪਣੀ ਤਾਈ ਦੇ ਘਰ ਤੇ ਪਹਿਲੀ ਵਾਰੀ ਆਪਣੇ ਦਾਦਕੇ ਆਇਆ ਏ, ਹੈਨਾ? ਕੀ ਸ਼ੁਭ ਸ਼ੁਭ ਸ਼ੁਭ, ਇੱਧਰ ਵੇਖੋ, ਕੀ ਕਰਦਾ? ਕਿੱਥੇ ਚੱਲਣਾ ਅੱਜ? ਤਾਈ ਨੇ ਬੁਲਾਇਆ ਸੀ?
ਸਿੱਧਾ ਕਰਾਂ।
ਤਾਈ ਨੇ ਬੁਲਾਇਆ ਸੀ ਅੱਜ? ਤਾਈ ਕੀ ਆਂਦੀ, ਖਾਣੇ ਤੇ ਆ ਜਾਓ ਅੱਜ। ਚੱਲ ਸੁਣ ਫਿਰ, ਰੈਡੀ ਹੋ ਜਾ, ਚੱਲੀਏ।
ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ?
ਬਸ ਵਧੀਆ ਵਧੀਆ, ਤੁਸੀਂ ਸੁਣਾਓ? ਅੱਜ ਚੱਲਾ ਸੁੱਭ ਆਪਣੀ ਤਾਈ ਦੇ ਘਰ, ਉਹਨਾਂ ਨੇ ਕੀਤਾ ਇਨਵਾਈਟ।
ਉਹ ਹਨੇਰੀ ਆ ਗਈ ਜੇ।
ਆਂਦੇ ਆਓ ਤੇ ਹਨੇਰੀ ਬੜੀ ਆ ਗਈ ਆ ਤੇ।
ਤੇ ਹਨੇਰੀ ਫੇਰ ਅੱਜ ਆਏ ਨਹੀਂ ਲੱਗਦੀ।
ਨਾ ਮੈਂ ਏਦਾਂ ਹੀ।
ਤੇ ਹੋਰ ਕਿਹੜਾ ਦੂਰ ਜਾਣਾ।
ਐਵੇਂ ਲਾਉਂਦੇ ਲਾਉਂਦੇ ਰਹਿਣਾ।
ਆਹੋ, ਹਨੇਰੀ ਆ ਗਈ, ਬਹੁਤ ਜ਼ਿਆਦਾ ਤੂਫਾਨ ਆ ਗਿਆ।
ਹੋਈ।
ਦੇਖੋ, ਬਹੁਤ ਤੂਫਾਨ ਆ ਰਿਹਾ ਹੈ।
ਹਾਂਜੀ।
ਤੇ ਮੀਂਹ ਆ ਜੇ ਚੰਗੀ ਗੱਲ ਆ, ਤੂਫਾਨ ਨਾ ਆਵੇ। ਕਿਹੜਾ ਸ਼ੀਸ਼ਾ ਕੀਤਾ ਨਹੀਂ ਬੰਦ?
ਵੀਹ ਵੱਜ ਗਏ।
ਖੁੱਲਾ ਜੇ।
ਮੈਂ ਕੀਤਾ ਸੀ, ਇਹ ਕਿੱਦਾਂ ਖੁੱਲ ਗਿਆ?
ਤੇ ਸ਼ੁਭਦੀਪ ਦਾਦਕੇ ਆ ਕੇ ਪਛਾਣ ਨਹੀਂ ਕਰਦਾ, ਅਜੇ ਵੇਂਦਾ ਚਾਰ ਚੁਫੇਰੇ ਵੀ ਮੈਂ ਕਿੱਥੇ ਆਇਆ।
ਓਏ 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 ਓਏ, ਚੁੱਪ ਚੁੱਪ।
ਤੇ ਸ਼ੁਭਦੀਪ ਹੁਣੀ ਅਜੇ ਪਛਾਣਾ ਪਛਾਣਾ ਜਾਣਾ ਪਛਾਣਾ ਕਰਨ ਦੇ, ਜਾਣਾ ਪਛਾਣਾ।
ਚੁੱਪ।
ਇਹ ਸ਼ੁਭਦੀਪ ਦਾ ਛੋਟਾ ਵੀਰ, ਸ਼ੁਭਦੀਪ ਤੋਂ ਵੱਡਾ, ਇੱਕ ਵੱਡਾ ਬਾਹਰ ਆ, ਬਾਹਰ ਮਤਲਬ ਉੱਦਾਂ ਗਿਆ ਕਿਤੇ।
ਮੈਂ ਇਹ ਸਾਰਿਆਂ ਨੂੰ ਛੋਟਾ, ਇਹਨੂੰ ਥੋੜਾ ਵੱਡਾ ਮੈਂ।
ਤੇ ਹੋਰ ਮਨੂ, ਨਵੀਂ ਤਾਜੀ
ਵਧੀਆ ਵਧੀਆ, ਤੁਸੀਂ ਸੁਣਾਓ?
ਕਿੱਦਾਂ ਫਿਰ ਛੁੱਟੀਆਂ ਛਾਟੀਆਂ ਦਾ?
ਹੈਂ, ਛੁੱਟੀਆਂ ਹੁਣ ਇਦਾਂ ਹੀ ਆ।
ਹੂੰ, ਇੱਦਾਂ ਕਿੱਦਾਂ?
ਪੇਪਰ ਹੋਣ ਡੇ ਸੀ ਤੇ ਸਰਕਾਰ ਨੇ ਕਰਤੀਆਂ ਛੁੱਟੀਆਂ।
ਹੂੰ ਹੂੰ, ਮਾੜੀ ਗੱਲ ਕੀਤੀ।
ਮਾੜੀ ਕੀਤੀ ਆ ਤੇ ਹੁਣ ਪੇਪਰ ਹੋਣੇ ਨੇ।
ਹੂੰ, ਸ਼ੁਭ ਕਿਉਂ ਰੋਣਾ, ਕਿਉਂ ਰੋਣਾ? ਆਹ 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 ਆਹ। ਨਾ ਪੁੱਤ, ਰੋਣਾ ਨਹੀਂ, ਤੇਰਾ ਵਲੋਗ ਬਣਾਈਏ।
ਨਹੀਂ ਨਹੀਂ ਨਹੀਂ, ਨੋਨਾ ਨਹੀਂ, ਚੁੱਪ ਚੁੱਪ
ਲੋੜਾ ਨਹੀਂ, ਚੁੱਪ।
ਚੁੱਪ। ਨਹੀਂ ਨੋਨਾ।
ਉਹ ਵਿਚਾਰਾ ਠੀਕ ਨਹੀਂ ਹੁੰਦਾ ਤਾਂ ਰੋਂਦੇ ਆ ਵਾ।
ਨਹੀਂ, ਠੀਕ ਵਾ।
ਹਾਂ ਹਾਂ, ਕੀ?
ਚਲੋ ਜੀ, ਹੁਣ ਅਸੀਂ ਚੱਲੀਏ
ਵੀਰਾਂ ਦਾ ਇੱਥੇ ਰਹਿਣ ਦੋ।
ਦੂਸਰੀ ਤਾਈ ਮੰਮਾ ਦੇ ਘਰ।
ਚਲੋ ਜੀ, ਚਲੋ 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 ਸੰਗਤੋ ਚਲੋ। ਬਹੁਤ ਠੰਡਾ ਠੰਡਾ ਮੌਸਮ ਹੋਇਆ, ਪਰ ਘੱਟਾ ਬਹੁਤ ਆ ਰਿਹਾ ਹੈ। ਚਲੋ ਚਲੋ ਸੰਗਤੋ ਚਲੋ, ਤਾਈ ਡੀਕਣ ਡਈ ਆ।
ਇਹ ਜਦੋਂ ਕਿਸੇ ਦੇ ਘਰ ਜਾਂਦਾ, ਨੇਰੀ ਲੈ ਕੇ ਜਾਂਦਾ।
ਇਹ ਆ ਮੁੰਡੇ ਦੀ ਸਭ ਤੋਂ ਵੱਡੀ ਤਾਈ, ਤੇ ਵੇਖਣ ਨੂੰ ਲੱਗਦੀ ਨਹੀਂ, ਸਭ ਤੋਂ ਨਿੱਕੀ ਲੱਗਦੀ ਆ। ਇਹ ਜਦੋਂ ਹੋਈ ਸੀ ਨਾ ਸਵਾ ਕੁ ਮਹੀਨੇ ਦੀ, ਉਦੋਂ ਵਿਆਹ ਹੋ ਗਿਆ ਇਹਦਾ।
ਬਾਅਦ ਚ ਵਧੇ ਫੁੱਲੇ।
ਵੱਡੀ ਇੱਥੇ ਆ ਕੇ ਪਾਲਿਆ ਪੂਲਿਆ ਫਿਰ ਆਪਾਂ ਹੀ, ਤੇ ਦਾਜ ਲਿਆਈ ਸੀ ਸ਼ੀਸ਼ੀਆਂ ਦੁੱਧ ਵਾਲੀਆਂ।
ਆਹ ਤੇ ਪਨਾਹ ਹੋ ਗਿਆ। ਮੀਂਹ ਆ ਜੇ ਸਗੋਂ ਵਧੀਆ ਨਾ, ਮੀਂਹ ਆ ਜਾਂਦਾ ਵਧੀਆ ਸਗੋਂ।
ਵਾਹਿਗੁਰੂ ਵਾਹਿਗੁਰੂ। ਚਲੋ ਜੀ, ਕਰੋ ਪ੍ਰਵੇਸ਼। ਪ੍ਰਾਹੁਣੇ ਆ ਗਏ, ਪ੍ਰਾਹੁਣੇ ਆ ਗਏ। ਡੇਜੀ, ਡੇਜੀ, ਇਹ ਬਹੁਤ ਚਵਲ ਹੈ, ਇਹ ਬਹੁਤ ਹੀ ਜ਼ਿਆਦਾ ਚਵਲ ਹੈ। ਇਹਦਾ ਕੋਈ ਭਰੋਸਾ ਨਹੀਂ, ਇਹਨੇ ਕੀ ਕਰ ਦੇਣਾ। ਹੂੰ ਇਹਨੂੰ ਆਹੋ ਮੁੰਡਾ ਸਾਂਭ ਸਕਦਾ, ਬਾਕੀ ਇਹ ਇਹ ਕੰਮ ਖਰਾਬ ਵੀ ਕਰਦੀ ਹੈ। ਇਹ ਤੇ ਇਹ ਤੇ ਯਕੀਨ ਜਕੂਨ ਹੈ ਨਹੀਂ, ਇਹਨੇ ਪਤਾ ਨਹੀਂ ਕਿਹੜੇ ਵੇਲੇ ਕਿੱਧਰ ਨੂੰ ਹੋ ਜਾਣਾ। ਆਹੋ, ਇਹਨੂੰ ਬੰਨ੍ਹਦੇ ਉੱਧਰ। ਉਹ ਨਾ ਕਰਦੇ ਸਵਾਗਤ ਤੁਹਾਡਾ ਹੁਣੇ ਹੀ ਕਿਤੇ। ਸਤਿ ਸ੍ਰੀ ਅਕਾਲ ਬਾਬੀ, ਕੀ ਹਾਲ ਜੀ?
ਵਧੀਆ ਵਧੀਆ।
ਠੀਕ ਠਾਕ? ਤੁਹਾਨੂੰ ਬਹੁਤੀਆਂ।
ਹੈਲੋ।
ਕਿੱਦਾਂ?
ਵਧੀਆ।
ਠੀਕ ਆ?
ਹਾਂਜੀ, ਤੁਸੀਂ ਸੁਣਾਓ?
ਵਧੀਆ।
ਉਹ ਸਾਰਿਆਂ ਨੂੰ ਵੱਡਾ ਭਰਾ ਵੀ ਵੇਖ ਲਿਆ।
ਇਹ ਸਾਡਾ ਫੌਜੀ ਸਾਹਿਬ।
ਲੈ ਚੰਬੜ ਦੀ ਕਹਾਣੀ।
ਹੂੰ ਇਹ ਸਾਡੀ ਤਾਈ ਸਵਰਗਵਾਸ ਹੋ ਚੁੱਕੀ, ਇੱਕ ਸਾਲ ਹੋ ਗਿਆ ਮੇਰੇ ਖਿਆਲ, ਸਾਲ ਤੋਂ ਜ਼ਿਆਦਾ ਹੋ ਗਿਆ ਹਨਾ?
ਦੋ ਸਾਲ।
ਦੋ ਸਾਲ ਹੋ ਗਏ?
ਨਹੀਂ, ਇੱਕ ਸਾਲ, ਹਾਂ ਇੱਕ ਸਾਲ, ਇੱਕ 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 ਇੱਕ
ਦੋ ਸਾਲ ਹੋ ਗਏ ਬੀਬੀ ਨੂੰ? ਹੈਂ, ਡੇਢ ਸਾਲ।
ਡੇਢ ਕੁ ਸਾਲ ਹੋ ਗਿਆ।
ਤੇ ਸੁਭਦੀਪ ਸਿੰਘ ਹੁਣੀ ਆ ਗਏ ਨੇ ਹੁਣ ਆਪਣੀ ਤਾਈ ਦੇ ਘਰ। ਤੇ ਇਹ ਜਵਾਨ ਜੀ ਜਿੱਥੇ ਜਾਂਦੇ ਸੁੱਤੇ ਹੀ ਜਾਂਦੇ ਆ। ਇਹ ਮੁੰਡੇ ਦੀ ਮਾਮੀ।
ਆਹ ਪਤਾ ਨਹੀਂ ਕੌਣ ਆ।
ਨੇਰੀ ਨੇ ਮਜ਼ਾ ਹੀ ਮਾਰਤਾ ਹਨਾ।
ਹੂੰ, ਕਾਹਦਾ ਮਜ਼ਾ ਮਾਰਨ
ਨੇਰੀ ਪੂਰੀ ਬੱਲੇ ਪੂਰੇ ਜਾ ਕਿੱਡਾ ਸੋਹਣਾ।
ਹੈ।
ਮੈਂ ਮੌਸਮ ਕਿੰਨਾ ਸੋਹਣਾ
ਚੰਗਾ ਠੰਡਾ ਕਰਤਾ ਨੇ।
ਹਾਂ, ਆਹ ਠੰਡਾ ਕਰਨ ਕੋਲੋਂ ਹੋਇਆ ਹੈ, ਆਹ ਠੰਡਾ ਕਰਨ ਕੋਲੋਂ ਹੋਇਆ।
ਨਹੀਂ ਆਂਦੇ ਨੇ ਹਨੇਰੀ ਆਈ ਤੇ ਮੀਂਹ ਵੀ ਆਊਗਾ।
ਹਨੇਰੀ ਆਈ ਜਾਂਦੀ, ਮੀਂਹ ਨਹੀਂ ਆਉਂਦਾ।
ਹਨੇਰੀ ਆਈ ਜਾਂਦੀ, ਮੀਂਹ ਆਏ
ਕਿਆ ਹੁਣ ਮੀਂਹ ਆਇਆ ਵਾ, ਹਨੇਰੀ ਆਊਗੀ।
ਹਾਂ।
ਆਹ ਡੱਬਾ ਵੱਜ ਮਾਰਨਾ।
ਇਹ ਤੇ ਨੀਨੀਆਂ ਬੜੀਆਂ ਆਉਂਦੀਆਂ ਨੂੰ,
ਹਾਂ,
ਨੀ ਨੀਨੀਆਂ ਦਾ ਹੀ ਵੇਲ ਨਹੀਂ ਮਿਲਦਾ।
ਸਿਰ ਤੇ ਸਿੱਧਾ ਕਰੋ।
ਨਾ ਚੀਤਾ
ਦਵਾਈ ਖਾਧੀ ਨਾ?
ਆਹ ਦਵਾਈ ਦਿੱਤੀ।
ਖਾਵੇ ਨਾ ਖਾਵੇ ਭਰਾ, ਦਿਨੇ ਇਦਾਂ ਹੀ ਨਜ਼ਾਰੇ ਆ।
ਦਿਨੇ ਨਹੀਂ ਉੱਠਦਾ, ਦਿਨੇ ਸੁੱਤਾ ਹੀ ਰਹਿੰਦਾ ਏ।
ਰਾਤ ਹੀ ਪਵੇ ਕਿਉਂ।
ਰਾਤ ਨੂੰ ਫਿਰ ਟੀ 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 ਕਰਦਾ।
ਰਾਤ ਨੂੰ ਬਣਾ ਲਿਓ ਇਹਦਾ ਵਲੋਗ।
ਬਹੁਤ ਕੱਟੇ ਬਹੁਤ ਕੱਟੇ ਲਿਆਏ ਨਾ ਕਰ ਮਨ ਗਰਮੀ ਆ।
ਹੂੰ। ਸੁਮਨ ਕਿਹੜੀ ਸੋਚੇ ਪਈ?
ਸੋਚੇ ਨਹੀਂ ਪਈ, ਮੈਂ ਰੱਬ ਦਾ ਧੰਨਵਾਦ ਕਰਦੀ ਆ ਕਿ ਉਹਨੇ ਸਾਨੂੰ ਖੁਸ਼ੀ ਦਿੱਤੀ ਹਨਾ, ਰੌਣਕਾਂ ਲੱਗੀਆਂ।
ਆਹੋ, ਤੇ ਰੌਣਕਾਂ ਲੱਗੀਆਂ।
ਆਓ ਦੇ ਆ
ਤੇ
ਹੋਰ ਮੈਂ ਕੁਝ ਕਹਿ ਨਹੀਂ ਸਕਦੀ,
ਗੱਲ ਕਰ।
ਧੰਨਵਾਦ ਭੈਣ ਭਰਾਵਾਂ ਦਾ ਵੀ ਜਿਨ੍ਹਾਂ ਇੰਨੀਆਂ ਅਰਦਾਸਾਂ ਕੀਤੀਆਂ, ਦੁਆਵਾਂ ਕੀਤੀਆਂ ਤੇ ਇਹਨਾਂ ਨੂੰ ਤਾਈਆਂ ਬਣਾਇਆ।
ਕਿਹਾ ਨਹੀਂ ਜਾਣ ਡਿਆ।
ਮੈਂ ਪਹਿਲਾਂ ਕੇਕ ਕੱਟ ਲੈਨੇ ਹਨਾ। ਨਹੀਂ ਤਾਂ ਮੈਂ ਪੰਜ ਲੰਘ ਦੇ ਕਿੱਦਾਂ ਨਾ ਚੱਲੇ ਮੇਰਾ ਲੀੜਾ ਬੜਾ ਧੋਦਾ।
ਸ਼ੁਭਦੀਪ ਦਾ ਕੇਕ, ਸ਼ੁਭਦੀਪ ਜਿੱਦਾਂ ਦਾ ਆਇਆ ਪਤਾ ਨਹੀਂ ਕਿੰਨੇ ਕੇਕ ਕੱਟੇ
ਪਿੰਕ ਲੈ ਲਾ, ਪਿੰਕ ਲੈ ਲਾ।
ਅਮੀਤ।
ਪਹਿਲਾਂ ਤਾਂ ਮੈਡਮ ਨੇ ਦਿੱਤਾ ਸੀ ਇਹਨੂੰ ਗਿਫਟ।
ਨਹੀਂ, ਪਹਿਲਾਂ ਉਹਨੇ ਮਨਦੀਪ ਨੇ ਕੱਟਿਆ,
ਹੈਂ।
ਆਹ ਪਹਿਲਾਂ ਮਨਦੀਪ ਨੇ।
ਫਿਰ ਮੈਡਮ ਨੇ ਦਿੱਤਾ, ਫਿਰ
ਪਹਿਲਾਂ ਮਨਦੀਪ ਨੇ ਲਿਆਂਦਾ, ਫਿਰ ਮੈਡਮ ਨੇ,
ਫਿਰ ਮੰਨੇ ਹੋਣਾ।
ਫਿਰ ਮੰਨੇ ਹੋਣਾ, ਫਿਰ ਇੱਥੇ, ਫਿਰ ਫਿਰ ਇੱਕ ਦਿਨ ਸੱਚ ਉੱਥੇ ਲਿਆਂਦਾ ਜਿੱਦਣ
ਚਲੋ ਕੱਟ ਦੋ।
ਆਹ ਮਹੀਨੇ ਦਾ ਆਇਆ।
ਜਦ ਆਹੋ।
ਜਨਮ ਦਿਨ ਆ। ਮਹੀਨੇ।
ਚਲੋ ਕੱਟੋ ਤੁਸੀਂ ਸੋਨੂੰ, ਕੱਟੋ ਸੋਨੂੰ।
ਆ ਪਾ ਦਿਓ ਡੱਬੀ 'ਚ।
ਤੇ ਕੇਕ ਕੱਟਣ ਵਾਲਾ ਤੇ ਸੁੱਤਾ
ਆਹੋ, ਹੋਰ ਕਿੱਦਾਂ
ਹੈਂ। ਇਹ ਕੁੜੀ ਵਾ ਜਦੋਂ ਕੇਕ ਕੱਟਣਾ ਕੱਟਣਾ ਹੁੰਦਾ ਸੁੱਤਾ ਹੀ ਰਹਿੰਦਾ ਏ।
ਆਂਦਾ ਮੈਨੂੰ ਸਮਾਗਮ ਵਾਸਤੇ ਲਿਆਂਦਾ।
ਵੇ ਹੋ ਕੇ ਲੈਂਦਾ।
ਚਲੋ ਤਾਈਓ
ਚਲੋ ਕੱਟੋ।
ਬੱਚਾ ਬਾਟੀ ਠੀਕ ਆ।
ਹੋ ਜਾਓ ਤਾਂ।
ਜਗਾ ਦੇ ਪੱਖਾ, ਉਹ ਬੁੱਝ ਜਾਣਾ ਉਹ।
ਚੱਲ ਰਾਜਦੀਪ।
ਕੋਈ ਨਹੀਂ, ਕੋਈ ਨਹੀਂ, ਕੱਟੋ।
ਕੱਟੋ ਕੱਟੋ ਵਾਹਿਗੁਰੂ ਕੱਟੋ।
ਕੱਟਤਾ ਹੀ ਉਦੋਂ। ਕਾਕੇ ਦਾ ਹੱਥ ਲਵਾ ਦਾਂਗੇ।
ਹਾਂ।
ਚੱਲ ਸੋਨੂੰ ਹੋ ਜਾ ਕਰ।
ਲਿਆਓ ਮੈਂ
ਓਏ ਪਾਪਾ, ਪੱਖੇ ਤੇ ਭਜਾ ਦੇ।
ਕੋਈ ਗੱਲ ਨਹੀਂ।
ਹੋ ਗਿਆ ਹੈਪੀ ਬਰਥਡੇ।
ਲਓ ਜੀ ਹੁਣ ਕੱਟੀਏ ਕੇਕ ਤੇ ਰਾਜਦੀਪ ਤੂੰ ਵੇਖ।
ਚਲੋ, ਮੋਮਬੱਤੀ ਪਹਿਲਾਂ ਹੀ ਬੁੱਝ ਗਈ ਹੈ।
ਉਹ ਪੱਖੇ ਨੂੰ
ਆ ਲੋ
ਚਲੋ ਕੋਈ ਨਹੀਂ, ਬੁਝਾਉਣੀ ਸੀ।
ਚਲੋ।
ਕੱਟੋ ਕੇਕ ਕੱਟੋ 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 ਕੰਜੋ
ਚੱਲ ਫੜ।
ਮਾਰੋ ਤਾੜੀ।
ਕੰਜੋ ਕੱਟੋ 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 ਕੱਟੋ।
ਹੈਪੀ Welcome.
Welcome.
ਆਈ ਕਿਹੜੇ ਅੰਗਰੇਜ਼
ਥੋੜਾ ਜਿਹਾ ਲਾਓ ਨਾ। ਚਲੋ।
ਬਾਰੇ ਨੂੰ।
ਚਮਚਾ ਲਿਆ।
ਉਹਨੇ ਕਿਹੜਾ ਖਾਣਾ?
ਨਹੀਂ, ਉਹ ਨਹੀਂ ਬਹੁਤ ਸੋਹਣਾ।
Welcome to our ਤਾਈ ਦੀ ਹਾਊਸ।
ਚਲੋ ਜੀ, ਧੰਨਵਾਦ, thank you, ਸ਼ੁਕਰੀਆ। ਉਂਗਲ ਲਾ ਕੇ ਚੱਟ ਲਾ।
ਕਰ ਦੋ।
ਤੇ ਹੁਣ ਹੋਊਗੀ ਪੀਜ਼ਾ ਪਾਰਟੀ। ਕਾਕੇ ਨੇ ਤਾਂ ਨਜ਼ਾਰੇ ਲਾਏ ਸਾਨੂੰ ਤੇ ਪਾਰਟੀਆਂ ਬੜੀਆਂ ਮਿਲਣੀਆਂ ਖਾਣ ਨੂੰ। ਕਿਉਂ ਰਾਦੀਪ? ਮਿਰਚਾਂ ਪਾ ਤੇ ਵਾਵਾ ਸਾਰੀਆਂ ਲਾਲ,
ਤੇ ਤੋਲੀ ਕੋਲ ਲੱਗਾ ਵਾ।
ਕਹਿੰਦਾ ਖਾਣ ਦਾ ਮਜ਼ਾ ਆਊਗਾ।
ਨਾ ਨਾ
ਸਟੇਰੀ।
ਮੈਂ ਚਮਚਾ ਨਾ ਨਹੀਂ ਨਹੀਂ ਮਿਰਚ ਪਾਉਣੀ ਨਹੀਂ।
ਖਾ ਲੋ, ਕੀ ਹੋਇਆ?
ਆ ਗਿਆ।
ਕੋਲੀ ਵੀ ਚਟਣੀ ਉਂਗਲ ਨਾਲ।
ਕਉ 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 ਕਾਕਾ ਪਿਆਰੀਆਂ ਦੇ ਤਕੜਾ
ਵਧੀਆ ਰਿਹਾ ਤਾਂ।
ਕਾਕਾ ਹੁੰਦਾ ਨਹੀਂ ਆ ਤੇ
ਉਤਲੀ ਮਗਲੀ।
ਕਾਕਾ ਛਾਲਾ ਛੁੱਟਾ ਹੀ ਰਹਿੰਦਾ।
ਆ ਦੋ ਤਿੰਨ ਕੋਲੀਆਂ ਧੋ ਦੇ ਤੇ ਉਹ ਪਾਉਣਾ ਵੀ ਯਾਰ ਨਹੀਂ ਆ ਗਈ।
ਹਨੇਰੀ ਬੜੀ ਆ, ਬਹੁਤ ਜ਼ਿਆਦਾ ਤੇਜ਼ ਸੀ।
ਆ ਜਿਹੜੇ ਚਿੱਟੀਆਂ ਨਾ ਉਹ ਤਿੰਨ ਕਿਲੋ ਨਹੀਂ।
ਮੀਂਹ
ਬਸ ਕਰਾ।
ਮੀਂਹ ਆ ਗਿਆ,
ਐ ਬੋਲੀ ਜਾਂਦਾ।
ਨਹੀਂ ਨਹੀਂ, ਮੀਂਹ ਥੋੜੀ, ਹਨੇਰੀ।
ਹਨੇਰੀ ਆਈ ਹੈ।
ਕਿੱਡੇ ਖੁਸ਼ ਹੋਏ।
ਵੀਰੇ ਇਧਰ ਆ ਜਾ।
ਬੱਗੇ ਉੱਠ।
ਚੱਲ ਹੁਣ ਪਹਿਲਾਂ ਪੀਜ਼ਾ ਖਾ ਲਾ ਗਰਮ ਗਰਮ, ਫਿਰ ਬਾਅਦ ਚ ਦਿੰਨੇ ਆ ਕੇਕ।
ਕੋਈ ਨਹੀਂ।
ਮੈਂ ਨਹੀਂ ਪਹਿਲਾਂ ਉੱਥੇ।
ਕੀ ਆਖਿਆ? ਪੀਜ਼ਾ ਖਾਲਾ ਸਰਮੋ ਸਰਮ।
ਨਹੀਂ, ਮੈਂ ਕਿਹਾ ਗਰਮ। ਇੱਥੇ ਆ ਨਾ ਮਾੜਾ।
ਬੜਾ ਬੁਰਾ ਹਾਲ ਹੈ।
ਮਾਟੋ, ਤੂੰ ਖਾਣਾ ਪੀਜ਼ਾ?
ਸਾਡੇ ਤੌਲੀਏ ਤਾਲੀਏ ਉੱਡ ਗਏ ਲੱਗਦਾ।
ਹਾਂ।
ਮੇਰਾ ਤੇ
ਤੁਸੀਂ ਵੀ ਖਾ ਲਿਓ।
ਲੈ ਕੇ ਆਈ ਜੀ, ਤੁਹਾਡਾ ਖਾਣਾ ਤੇ ਹੈਗਾ ਹੀ ਆ।
ਤੇਰਾ ਵੀ ਉੱਡ ਗਿਆ ਤੇ ਬੁੱਢੇ ਤੇਰਾ ਦਾ ਵੀ ਉੱਡ ਗਿਆ ਈ। ਕੋਈ ਨਹੀਂ, ਫਿਰ ਕੀ ਹੈ,
ਨਹੀਂ, ਤੂੰ ਖਾ ਲਾ।
ਕੀ ਹੈ ਯਾਰ, ਐਵੇਂ ਰੌਲਾ ਪਾਈ ਜਾਂਦੇ।
ਤੌਲੀਆ ਵੀ ਉੱਡ ਗਿਆ।
ਤੇ ਹੁਣ ਸੁਭਦੀਪ ਦਾ ਗਿਫਟ ਓਪਨ ਹੋਏਗਾ। ਸੁਭਦੀਪ ਲਈ ਗਿਫਟ, ਅੱਜ ਦੋ ਗਿਫਟ ਆਏ ਸੀ ਸੁਭਦੀਪ ਲਈ। ਇੱਕ ਆਹ ਤਾਈ ਲਿਆਈ ਤੇ ਇੱਕ ਆਹ ਤਾਈ ਲਿਆਈ।
ਗਿਫਟ ਕਾਹਦੇ ਅਸੀਂ ਦੇਣ ਡਏ, ਆਪਣੇ ਪੁੱਤ ਲਈ ਚੀਜ਼ਾਂ ਲਿਆਉਂਦੇ।
ਆਹੋ, ਚਲੋ ਗਿਫਟ ਹੀ ਹੁੰਦਾ ਵਾ।
ਜਿੱਦਾਂ ਮਰਜ਼ੀ ਹੋਵੇ।
ਇਹ ਕੀ ਟਰਾਲੀ?
ਨਾ ਨਾ।
ਟਰਾਲੀ ਨੀ, ਸੁੱਭ ਵੀਰ ਦਾ ਝੋਟਾ ਵਾ ਇਹ।
ਕੀ ਆ? ਝੋਟਾ?
ਸੁੱਭ ਵੀਰ ਦਾ ਝੂਟਾ ਮੈਂ ਕਿਹਾ ਤੁਹਾਨੂੰ।
ਝੋਟਾ ਤੂੰ ਤੂੰ ਤੇ ਝੋਟਾ ਕਹਿਣ ਨਹੀਂ।
ਐਵੇਂ ਝੂਟਾ ਕਿਹਾ ਮੈਂ।
ਏਦਾਂ ਫੜ ਕੇ
ਹੂੰ, ਅੱਛਾ ਅੱਛਾ,
ਏਦਾਂ ਬਾਅਦ ਚ ਏਦਾਂ ਵੀ।
ਥੱਲੇ ਵੀ ਰੱਖ।
ਠੀਕ ਠੀਕ।
ਫਿਰ ਇੱਕ ਉਹ ਹੋਰ ਉਹਨਾਂ ਖੋਲਿਆ ਸੀ, ਉਹ ਪਤਾ ਨੀ ਕਿੱਥੋਂ ਖੋਲਿਆ।
ਕਿੰਨਾ ਕੁਛ ਬਣ ਜਾਂਦਾ ਹੈ ਤੇ ਦੱਸਿਆ ਸਾਰਾ ਕੁਛ ਉਹਦੇ ਤੇ ਆ।
ਆਹ ਵੇਖੋ, ਉਹਦੇ ਤੇ ਵੇਖ ਲਓ। ਰੱਸੀ ਵੀ ਹੈਗੀ
ਲਓ ਜੀ, ਸੁਭਦੀਪ ਨੂੰ ਗਿਫਟ
ਆ, ਝੂਲਾ ਵੀ ਬਣ ਜਾਂਦਾ।
ਇੱਕ ਅੱਜ ਇੱਥੋਂ ਮਿਲਿਆ ਆਇਆ ਤਾਈ ਕੋ ਤੇ ਇੱਕ ਮਿਲਿਆ ਆਇਆ ਤਾਈ ਕੋ। ਤੇ ਸੁਭਦੀਪ ਹੁਣਾਂ ਨੂੰ ਕੋਈ ਪਤਾ ਨਹੀਂ ਵੀ ਮੇਰਾ ਕੇਕ ਕੱਟਿਆ, ਮੈਨੂੰ ਗਿਫਟ ਮਿਲੇ ਆ।
ਆਹੋ, ਤੇ ਏਦਾਂ ਸਵਾ ਵੀ ਸਕਦੇ ਜੇ। ਏਦਾਂ ਜਾਲੀ
ਤੇ ਸੁਭਦੀਪ ਹੁਣਾਂ ਨੂੰ ਸੌਣ ਤੋਂ ਹੀ ਵੇਲ ਹੈ ਨਹੀਂ।
ਜਾਲੀ ਪਾ ਕੇ ਏਦਾਂ।
ਹੂੰ।
ਮੰਮੀ ਵੀ ਕਾਕਾ।
ਉਹ ਯਾਰ, ਉਹਨੇ ਸੁੰਘਣਾ ਸਾਰਿਆਂ ਨੂੰ।
ਨਹੀਂ, ਕੋਈ ਗੱਲ ਨਹੀਂ। ਸੁੰਘ ਨੂੰ ਫਿਰ ਕੀ ਹੋ
ਹੋਰ ਕੀ ਕੀ ਬਣਦਾ ਇਹਦਾ?
ਸੋਹਣਾ ਵਾ।
ਹੈਂ?
ਹੋਰ ਪਤਾ ਨੀ ਕੀ ਕੀ ਬਣਦਾ ਇਹਦਾ।
ਉਹ ਤੇ ਵੱਡੀ ਮੈਂ ਤਾਂ ਰਾਤ ਦੀ ਬੰਦਾ ਜੇ ਉਹ ਆ ਲਈਏ ਮੰਮੀ ਜੀ ਦੀ ਲੋੜ ਵਾ।
ਨਹੀਂ, ਵਧੀਆ, ਸੋਹਣਾ ਸੋਹਣਾ, ਬਹੁਤ ਸੋਹਣਾ।
ਸੋਹਣਾ ਹੈ।
ਬੱਗੀ ਹੱਟੀ ਦਾ।
ਮੈਂ ਤਾਂ ਸਕੂਟਰ।
ਬਹੁਤ ਸੋਹਣਾ ਲੱਗਾ ਨਹੀਂ, ਮੈਂ ਚੱਲ ਥੋੜਾ ਕਿਲੋ ਹੋਰ ਸਾਲ ਕਢਾਉਣਾ।
ਇਹ ਰਾਜੀਵ ਕਿੱਦਾਂ ਚੁੱਕ ਚੁੱਕ ਕੇ ਕਰਨਾ?
ਏਦਾਂ ਜਦੋਂ ਆਹੋ, ਏਦਾਂ ਜਿੱਦਾਂ ਚੁੱਕੀ ਇਹ ਚ ਪਾਤਾ।
ਏਦਾਂ ਨਹੀਂ, ਏਦਾਂ।
ਆਹ ਬੈਲਟ ਹੈਗੀ।
ਇਹ ਥੋੜਾ ਜਿਹਾ ਐਨੂੰ ਨਹੀਂ ਹੁੰਦਾ ਰਾਜਦੀਪ? ਆਹੋ।
ਕਿੱਧਰ ਨੂੰ?
ਆਹ ਚੀਜ਼ ਇਹ ਆਹ ਚੀਜ਼।
ਅੱਗੇ ਨੂੰ?
ਆਹੋ।
ਆਹੋ, ਹੋ ਜਾਂਦੀ ਆ। ਜਿੱਦਾਂ ਮਰਜ਼ੀ ਕਰੋ।
ਆਹ
ਤੇ ਸ਼ੁਭੂ ਹੋਣੀ, ਸ਼ੁਭੂ ਸੁੱਤੇ ਨੂੰ ਪਾ ਪਾ ਵਿੱਚ ਇਹਨੂੰ।
ਸੁੱਤੇ ਨੂੰ ਪਾਓ ਇਹਨੂੰ ਵਿੱਚ।
ਨਹੀਂ, ਚਲੋ ਉੱਠੂਗਾ ਫਿਰ।
ਉੱਠ ਗਿਆ ਈ ਓ ਹਾਏ।
ਚਲੋ ਚੰਗਾ ਜੀ, ਓਕੇ ਬਾਏ, ਸਤਿ ਸ੍ਰੀ ਅਕਾਲ।
ਰੌਲਾ ਨਾ ਪਾ ਦਿਓ ਕਿਤੇ।
ਫਿਰ ਮਿਲਦੇ ਕਿਸੇ ਨਵੇਂ ਵਲੌਗ 'ਚ।
ਏਦਾਂ ਵਿੱਚ ਬਿਠਾ ਦਾ ਥੋੜਾ ਜਿਹਾ ਪੋਲਾ।
ਧੰਨਵਾਦ, ਸ਼ੁਕਰੀਆ।
ਹਾਂ।
ਬਹੁਤ ਸੋਹਣਾ।
ਸੁੱਤਾ ਸੱਤਾ ਹੋਵੇ।